ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਗਿਆਰਾਂ ਅਗਸਤ ਨੂੰ ਇੱਕ ਨਵਾਂ ਅਕਾਲੀ ਦਲ ਬਣਨਾ ਤੈਅ, ਨਵਾਂ ਅਕਾਲੀ ਦਲ ਬਣੇਗਾ ਔਰ ਤਿੰਨ ਨਾਮ ਉਹਨਾਂ ਦੇ ਚੱਲ ਰਹੇ ਨੇ ਪ੍ਰਧਾਨਗੀ ਦੇ। ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿ ਕੇ ਕਿ ਮੈਂ ਜਿਹੜਾ ਹੈ ਆਪਣੇ ਆਪ ਨੂੰ ਵਿਡਰਾ ਕਰਦਾ, ਮੈਂ ਵਾਪਸ ਲੈਣਾ ਆਪਦਾ, ਮੇਰਾ ਨਾਮ ਨਾ ਵਿਚਾਰਿਆ ਜਾਵੇ, ਆਪਣੀ ਇੱਜ਼ਤ ਬਚਾਈ ਹੈ ਜਾਂ ਇੱਜ਼ਤ ਵਧਾਈ ਹੈ ਤੇ ਇਹ ਤਿਆਗ ਦੀ ਭਾਵਨਾ ਦਿਖਾਈ ਹੈ, ਇਹ ਬਹੁਤ ਕੁਛ ਅੱਜ ਚੱਲਿਆ। ਔਰ ਅੱਗੇ ਕੀ ਫਾਰਮੂਲਾ ਤੈਅ ਹੁੰਦਾ, ਫਾਰਮੂਲਾ ਵੀ ਬਣਿਆ ਇੱਕ, ਤੇ ਉਹ ਵੀ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਤੇ ਇਸ ਵੀਡੀਓ ਦੇ ਵਿੱਚ ਜਿਹੜੀ ਸਮੈਲ ਕਰ ਰਿਹਾ ਨਾ ਸੁਖਬੀਰ ਸਿੰਘ ਬਾਦਲ, ਤਾਂ ਹੀ ਮਾਫੀਆ ਮੰਗ ਰਿਹਾ, ਤਾਂ ਹੀ ਉਹ ਕਹਿ ਰਿਹਾ। ਹੁਣ ਮਾਫੀ ਵੈਸੇ ਕਾਹਦੀ, ਸਾਰਾ ਤਾਂ ਜਿਹੜਾ ਹੈ ਵੱਡੇ ਵੱਡੇ ਅਹੁਦੇ ਵੰਡ ਚੁੱਕਿਆ ਤੇ ਇਹਨਾਂ ਨੂੰ ਬੁਲਾ ਕੇ ਵੀ ਕੀ ਕਰੂਗਾ? ਨਾਲੇ ਜਿਹੜੇ ਆਲੇ ਦੁਆਲੇ ਬੰਦੇ ਨੇ ਉਹਨਾਂ ਨੇ ਕਿ ਉਹ ਤਾਂ ਚਾਹੁੰਦੇ ਹੀ ਨਹੀਂ ਕੋਈ ਹੋਰ ਆਵੇ, ਫਿਰ ਤਾਂ ਉਹ ਪਿੱਛੇ ਚਲੇ ਜਾਣਗੇ। ਜਿਹੜਾ ਇੱਕ ਆਲੇ ਦੁਆਲੇ ਉਹਦੇ ਇੱਕ, ਮੈਂ ਨਹੀਂ ਕਹਿੰਦਾ ਸਖਤ ਲਫ਼ਜ਼ ਨਹੀਂ ਕੋਈ ਵਰਤਦਾ, ਜਿਹੜੇ ਲੋਕ ਇਕੱਠੇ ਹੋਏ ਨੇ ਉਹ ਕੋਈ ਨਹੀਂ ਚਾਹੁੰਦਾ ਏਕਤਾ ਦੀ ਗੱਲ। ਖੈਰ, ਗੱਲ ਤਾਂ ਆਪਾਂ ਅਕਾਲੀ ਦਲ ਨਵੇਂ ਦੀ ਕਰਨੀ ਹੈ, ਭਾਵੇਂ ਕਿ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ, ਕਹਿ ਤਾਂ ਆਪਾਂ ਭਾਈ ਗੁਰਦਾਸ 'ਚ ਕਰ ਲਓ, ਕਿਤੇ ਹੋਰ ਕਰ ਲਓ, ਉਹ ਕਰ ਲੈਣਗੇ, ਇਹ ਕੋਈ ਗੱਲ ਵੱਡੀ ਨਹੀਂ ਹੈ, ਕਿਤੇ ਵੀ ਕਰ ਲੈਣਗੇ। ਲੇਕਿਨ ਉਹ ਇਜਲਾਸ ਕਰਨਗੇ ਤੇ ਪ੍ਰਧਾਨ ਚੁਣਨਗੇ, ਬਾਕੀ ਅਹੁਦੇਦਾਰ ਚੁਣਨਗੇ। ਜਿਹੜੇ ਤਿੰਨ ਪ੍ਰਧਾਨਾਂ ਦਾ ਜ਼ਿਕਰ ਹੋਇਆ ਉਹਨਾਂ ਦਾ ਕੀ ਕੀ ਫਾਇਦਾ ਨੁਕਸਾਨ ਜਾਂ ਉਹਨਾਂ ਦੇ ਹੱਕ 'ਚ ਕੀ ਜਾਂਦਾ, ਵਿਰੋਧ 'ਚ ਕੀ ਜਾਂਦਾ, ਇਹਦਾ ਐਨਾਲਿਸਿਸ ਕਰਨਾ ਬਣਦਾ, ਉਹ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ, ਉਹ ਪਲੀਜ਼ ਕਰ ਲਵੋ। ਮੈਂ ਜਿਵੇਂ ਦੱਸਿਆ ਕਿ ਤਿੰਨ ਨਾਮ ਆ ਰਹੇ ਨੇ। ਇੱਕ ਨਾਮ ਗਿਆਨੀ ਹਰਪ੍ਰੀਤ ਸਿੰਘ ਦਾ ਬੜੀ ਚਰਚਾ 'ਚ ਆਇਆ, ਦੂਜਾ ਨਾਮ ਬੀਬੀ ਸਤਵੰਤ ਕੌਰ ਦਾ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੀ ਪੋਤੀ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਸੀ, ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਦਾ ਨਾਮ। ਤੀਜਾ ਨਾਮ ਸਰਜੀਤ ਸਿੰਘ ਰੱਖੜਾ ਦਾ ਨਾਮ, ਦਰਸ਼ਨ ਸਿੰਘ ਧਾਲੀਵਾਲ ਦੇ ਛੋਟੇ ਭਰਾ ਦਾ ਨਾਮ, ਜਿਹਦੇ ਦਰਸ਼ਨ ਸਿੰਘ ਧਾਲੀਵਾਲ ਦੇ ਚੰਗੇ ਸੰਬੰਧ ਨੇ ਅਮਿਤ ਸ਼ਾਹ ਨਾਲ, ਮੋਦੀ ਸਾਹਿਬ ਨਾਲ, ਉਹਨਾਂ ਦਾ ਛੋਟਾ ਭਰਾ ਸਰਜੀਤ ਸਿੰਘ ਰੱਖੜਾ, ਉਹਦਾ ਨਾਮ। ਤਿੰਨ ਨਾਮ ਦੀ ਚਰਚਾ, ਅਸੀਂ ਵੀ ਇੱਕ ਇੱਕ ਨੂੰ ਲੈ ਕੇ ਉਹ 'ਤੇ ਕਰਦੇ ਹਾਂ ਚਰਚਾ ਤੇ ਫਿਰ ਆਪਾਂ ਕੋਈ ਨਤੀਜਾ ਲੈਂਦੇ ਹਾਂ ਕੱਢ। ਦੇਖੋ, ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ, ਬਿਨਾਂ ਸ਼ੱਕ ਸਭ ਤੋਂ ਜ਼ਿਆਦਾ ਚਰਚਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਦੀ ਹੋ ਰਹੀ ਹੈ।
ਉਹਦੇ ਪਿੱਛੇ ਕਾਰਨ ਵੀ ਇਹ ਹੈ ਕਿ ਪਹਿਲਾਂ ਵੀ ਇੱਕ ਟਾਈਮ ਸੀ ਜਦੋਂ ਇਹ ਅਕਾਲੀ ਧੜੇ ਆਪਸ 'ਚ ਉਲਝੇ ਸੀ। ਹਾਲੇ ਦੋ ਦਸੰਬਰ ਤੋਂ ਪਹਿਲਾਂ ਦੀ ਗੱਲ ਮੈਂ ਕਰ ਰਿਹਾ, ਉਦੋਂ ਵੀ ਉਹਨਾਂ ਨੇ ਕਿਹਾ ਸੀ ਜੇ ਸਾਰੇ ਕਹਿੰਦੇ ਹੋ ਮੈਂ ਧੜੇ ਦਾ ਨਹੀਂ ਪ੍ਰਧਾਨ ਬਣਨਾ, ਜੇ ਸਰਬਸੰਮਤੀ ਨਾਲ ਕਹਿੰਦੇ ਹੋ ਮੈਂ ਤਿਆਰ ਹਾਂ। ਇਹਦਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਦੇ ਅੰਦਰ ਇਸ ਗੱਲ ਦੀ ਕਿਤੇ ਨਾ ਕਿਤੇ ਕਿਸੇ ਨੁੱਕਰੇ ਗੱਲ ਪਈ ਹੈ, ਲਾਲਸਾ ਪਈ ਹੈ ਕਿ ਮੈਂ ਸਿਆਸਤ ਦੇ ਵਿੱਚ ਪ੍ਰਧਾਨ ਬਣਾਂ ਤੇ ਮੈਂ ਗੇਮ ਖੇਡਾਂ, ਸਿਆਸੀ ਖੇਡ ਖੇਡਾਂ। ਭਾਵੇਂ ਕਿ ਉਹ ਧਾਰਮਿਕ ਤੌਰ ਤੇ ਹੀ ਜਾਣੇ ਜਾਂਦੇ ਨੇ, ਜਥੇਦਾਰ ਰਹੇ ਨੇ, ਪਹਿਲਾਂ ਗ੍ਰੰਥੀ, ਫਿਰ ਜਥੇਦਾਰ ਦਮਦਮਾ ਸਾਹਿਬ, ਫਿਰ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ, ਫਿਰ ਦਮਦਮਾ ਸਾਹਿਬ, ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ। ਲੇਕਿਨ ਵਧੀਆ ਬੁਲਾਰੇ, ਤੇ ਜੇ ਕੋਈ ਬੁਲਾਰੇ ਹੋਣ ਦੇ ਐਂਗਲ ਤੋਂ ਹਿਸਟਰੀ ਦੇ ਧਾਰਮਿਕ ਹਵਾਲਿਆਂ ਨਾਲ, ਇਤਿਹਾਸਕ ਹਵਾਲਿਆਂ ਨਾਲ ਜੇ ਸ਼੍ਰੋਮਣੀ ਅਕਾਲੀ ਦਲ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਬਾਹੀਂ ਪਾ ਸਕਦਾ ਹੈ, ਬਾਣੀ ਪਾ ਸਕਦਾ ਹੈ, ਉਹ ਹੈਗਾ ਗਿਆਨੀ ਹਰਪ੍ਰੀਤ ਸਿੰਘ। ਬਹੁਤ ਬੁਰੀ ਤਰੀਕੇ ਨਾਲ ਉਹ ਇਹਨਾਂ ਤੇ ਹਮਲਾਵਰ ਹੁੰਦਾ ਔਰ ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ ਜਦੋਂ ਸੋਚਦੇ ਹੋਣੇ ਵੀ ਇਹਦਾ ਮੁਕਾਬਲਾ ਕਿਵੇਂ ਕਰੀਏ। ਸ਼ਬਦਾਂ ਦੇ ਤੇਜ਼ ਦਾ ਮੁਕਾਬਲਾ ਸੁਖਬੀਰ ਸਿੰਘ ਬਾਦਲ ਕੋਲ ਨਹੀਂ ਹੈ। ਸੁਖਬੀਰ ਸਿੰਘ ਬਾਦਲ ਇਹੋ ਜਿਹਾ ਬੁਲਾਰਾ ਜਿਹੜਾ ਉੱਚੀ ਬੋਲਦਾ, ਬਸ ਉਹਨੂੰ ਇਹ ਨਹੀਂ ਪਤਾ ਵੀ ਕਿਹੜੀ ਗੱਲ ਤੇ ਜ਼ੋਰ ਦੇਣਾ, ਕਿਵੇਂ ਬੋਲਣਾ। ਬੁਲਾਰਾ ਹੋਣ ਲਈ ਸ਼ਬਦਾਂ ਦਾ ਚੋਣ ਤੇ ਸ਼ਬਦਾਂ ਦੇ ਉਤਰਾਅ ਚੜ੍ਹਾਅ, ਵਾਕਾਂ ਦੇ ਉਤਰਾਅ ਚੜ੍ਹਾਅ ਦੀ ਬੜੀ ਲੋੜ ਹੁੰਦੀ ਹੈ, ਜਿਹਦੇ ਵਿੱਚ ਮਾਹਰ ਹੈ ਮੋਦੀ, ਨਰਿੰਦਰ ਮੋਦੀ ਸਾਡਾ ਪ੍ਰਧਾਨ ਮੰਤਰੀ। ਜੇ ਆਪਾਂ ਆਪਣੀ ਗੱਲ ਕਰੀਏ, ਗਿਆਨੀ ਹਰਪ੍ਰੀਤ ਸਿੰਘ ਕਾਫੀ ਜ਼ਿਆਦਾ ਇਸ ਮਾਮਲੇ 'ਚ ਤਜਰਬਾ ਲੈ ਬੈਠੇ ਨੇ, ਕਥਾਵਾਚਕ ਨੇ ਔਰ ਉਹਨਾਂ ਦੇ ਕੋਲ ਬਹੁਤ ਸਾਰੀਆਂ ਸਾਖੀਆਂ ਨੇ, ਉਹਨਾਂ ਨੂੰ ਜੋੜ ਕੇ ਹਮਲਾ ਕਰਦੇ ਨੇ ਜਿਹਦਾ ਕੋਈ ਜਵਾਬ ਨਹੀਂ, ਤੇ ਵੈਸੇ ਵੀ ਕੋਈ ਹੋਰ ਇਸ ਤਰ੍ਹਾਂ ਦਾ ਹਮਲਾ ਨਹੀਂ ਕਰ ਸਕਦਾ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਧੜੇ ਤੇ। ਇਹ ਉਹਨਾਂ ਦੇ ਹੱਕ ਦੀ ਗੱਲ ਹੈ। ਦੂਜੀ ਗੱਲ, ਇੱਕ ਗੱਲ ਤਾਂ ਹੈ, ਗਿਆਨੀ ਰਘਬੀਰ ਸਿੰਘ ਜਿਸ ਤਰੀਕੇ ਨਾਲ ਦੁਚਿੱਤੀ 'ਚ ਰਿਹਾ, ਕੌਮ ਨੂੰ ਦੁਚਿੱਤੀ 'ਚ ਪਾ ਗਿਆ। ਕਦੇ ਉਹਨਾਂ ਨੂੰ ਕਹਿਤਾ, ਕਦੇ ਇੱਧਰ ਕਹਿਤਾ, ਕਦੇ ਆਪਦਾ ਡਰ, ਕਦੇ ਕਹਿੰਦਾ ਮੈਂ ਆਪਦਾ ਬੈਗ ਪੈਕ ਕੀਤਾ ਹੋਇਆ, ਕਦੇ ਡਰਦਾ ਕੋਰਟ 'ਚ ਚਲੇ ਜਾਣਾ, ਫਿਰ ਕੋਰਟ 'ਚੋਂ ਵਾਪਸ ਲੈ ਲੈਣਾ, ਫਿਰ ਸਰੋਪਾ ਦੇ ਦੇਣਾ। ਉਹ ਜਿਹੜਾ ਇਹਦੇ 'ਚ ਨਹੀਂ, ਇਹ ਹਿੰਮਤ ਦਿਖਾਈ। ਔਰ ਪਹਿਲਾਂ ਜਿਹੜਾ ਹੈ ਵਿਰਸਾ ਸਿੰਘ ਵਲਟੋਹੇ ਨਾਲ ਜਦੋਂ ਪੰਗਾ ਪਿਆ ਸੀ, ਉਸ ਵੇਲੇ ਵੀ ਅਸਤੀਫਾ ਦਿੱਤਾ, ਉਸ ਤੋਂ ਬਾਅਦ ਜਿਵੇਂ ਕੱਢਿਆ ਗਿਆ ਕਿਤੇ ਨਹੀਂ ਛੜਕਿਆ। ਇਹ ਉਹਨਾਂ ਦੇ ਹੱਕ 'ਚ ਗੱਲ ਜਾਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੇ। ਤੀਜੀ ਗੱਲ, ਇਹਨਾਂ ਦੀ ਅਕਾਲੀ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦਾ ਔਰ ਚੰਗੀ ਤਰ੍ਹਾਂ ਮੈਨੂੰ ਲੱਗਦਾ ਕਿ ਉਸਨੇ ਸਿਆਸੀ ਬੰਦਿਆਂ ਨੂੰ ਸਮਝਿਆ ਤੇ ਜਿਹੜੇ ਸਫਲ ਹੋਏ ਨੇ ਅਕਾਲੀ ਸਿਆਸਤ 'ਚ ਉਹਨਾਂ ਨੂੰ ਵੀ ਸਮਝਿਆ। ਮੇਰੇ ਯਾਦ ਆ ਰਹੀ ਹੈ ਸੰਤ ਲੌਂਗੋਵਾਲ ਨੂੰ, ਜਦੋਂ ਉਹਨਾਂ ਨੂੰ ਭਰਮਾਉਣ ਲਈ ਜਾਂ ਕਹਿ ਲਿਓ ਸਿਆਸੀ ਤੌਰ 'ਤੇ ਮਰਵਾਉਣ ਲਈ ਇਹਨਾਂ ਨੇ ਟਿਕਟ ਆਫਰ ਕੀਤੀ ਸੀ ਲੋਕ ਸਭਾ ਦੀ, ਉਹ ਭੱਜ ਗਏ ਸੀ, ਲੁਕੀ ਗਏ ਸੀ। ਬਾਬੇ ਕਹਿੰਦੇ ਮੈਨੂੰ ਲੋੜ, ਮਤਲਬ ਉਹਨਾਂ ਨੂੰ ਪਤਾ ਸੀ ਵੀ ਇਹ ਕੀ ਚੀਜ਼ ਹੈ, ਮੈਂ ਐਵੇਂ ਇੱਕ ਲੋਕ ਸਭਾ ਦੀ ਮੈਂਬਰੀ ਤੋਂ ਮੈਂ ਬਣੂ ਪ੍ਰਧਾਨ। ਇਹਨਾਂ ਨੂੰ ਵੀ ਪਤਾ ਹੈ, ਇਹਨਾਂ ਦੇ ਵਿੱਚ ਉਸ ਕਿਸਮ ਦੀ ਤਿਆਗ ਦੀ ਭਾਵਨਾ ਨਜ਼ਰ ਆਈ ਉਦੋਂ ਜਦੋਂ ਇਹ ਕਿਹਾ ਕਿ ਜੀ ਮੈਨੂੰ ਨਹੀਂ, ਬੀਬੀ ਸਤਵੰਤ ਕੌਰ ਦੀ ਬੜੀ ਮੈਂ ਸਤਿਕਾਰ ਕਰਦਾ ਕਿ ਤੁਸੀਂ ਉਹਨਾਂ ਦੇ, ਮੈਂ ਉਹਨਾਂ ਦਾ ਮੁਕਾਬਲਾ ਨਹੀਂ ਕਰਨਾ ਤੇ ਤੁਸੀਂ ਜਿਹੜਾ ਹੈ ਇਹ ਮੈਂ ਆਪਦੇ ਆਪ ਨੂੰ ਵਿਡਰਾ ਕਰਦਾ, ਮੇਰਾ ਨਾਂ ਨਾ ਉਹਦੇ 'ਚ ਵਿਚਾਰਿਆ ਜਾਵੇ। ਇਹ ਗੱਲ ਕਰਕੇ ਦੋ ਤਿੰਨ ਗੱਲਾਂ ਕਰਕੇ ਆਪਣੀ ਇੱਜ਼ਤ ਵਧਾਈ। ਵੈਸੇ ਮੈਂ ਸ਼ੁਰੂ 'ਚ ਕਿਹਾ ਸੀ ਦੂਜੇ ਗੱਲਾਂ ਹੁੰਦੀਆਂ ਨੇ, ਇੱਜ਼ਤ ਬਚਾਉਣਾ ਵੀ ਤੇ ਵਧਾਉਣਾ ਵੀ ਤੇ ਤਿਆਗ ਦੀ ਭਾਵਨਾ ਦਿਖਾਉਣਾ ਵੀ, ਇਹ ਵੀ ਸਾਰਾ ਕੁਝ ਸਿਆਸਤ ਦਾ ਹਿੱਸਾ ਹੀ ਹੁੰਦਾ ਹੈ। ਲੇਕਿਨ ਇਹਦੇ 'ਚ ਕਾਮਯਾਬ ਰਹੇ ਗਿਆਨੀ ਹਰਪ੍ਰੀਤ ਸਿੰਘ। ਲੋਕਾਂ 'ਚ ਚਰਚਾ ਹੋਈ ਕਿ ਦੇਖੋ ਇਹਨਾਂ ਨੇ ਆਪਣੀ ਜਿਹੜੀ ਹੈ ਤਿਆਗ ਦਿਖਾਇਆ, ਉੱਧਰ ਤਾਂ ਕੁਰਸੀ ਦੇ ਨਾਲ ਚਿੰਬੜਿਆ ਬੈਠਾ ਬਾਦਲ, ਇਹ ਕਹਿੰਦੇ ਵੀ ਨਹੀਂ ਨਹੀਂ ਤੁਸੀਂ ਬੀਬੀ ਨੂੰ, ਬੀਬੀ ਦੀ ਇੱਜ਼ਤ, ਕਿਉਂਕਿ ਉਹਨਾਂ ਨੂੰ ਪਤਾ ਕਿ ਬੀਬੀ ਦੀ ਸਾਰੇ ਜਿਹੜੇ ਵਰਗਾਂ ਦੇ ਵਿੱਚ ਵਾਹਵਾ ਇੱਜ਼ਤ ਹੈ ਤੇ ਉਹਨਾਂ ਨੇ ਆਪਣਾ ਕੱਦ ਵੀ ਕਾਫੀ ਉੱਚਾ ਕੀਤਾ ਹੈ ਪੰਜ ਮੈਂਬਰੀ ਕਮੇਟੀ ਦੇ ਜਦੋਂ ਸਰਗਰਮੀ ਦਿਖਾ ਰਹੇ ਸੀ ਉਹਨਾਂ ਦਰਮਿਆਨ। ਸੋ ਇਸ ਕਰਕੇ ਇਹ ਗਿਆਨੀ ਹਰਪ੍ਰੀਤ ਸਿੰਘ, ਹੁਣ ਜੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਦੇ ਨੇ, ਹਾਲਾਂਕਿ ਉਹਨਾਂ ਨੇ ਆਪਣਾ ਵਿਡਰਾ ਕਰ ਲਿਆ, ਹਾਲੇ ਕੋਈ ਨਿਰਣਾ ਨਹੀਂ, ਇਹ ਤਾਂ ਸਿਰਫ ਆਪਸ 'ਚ ਗੱਲਬਾਤ ਹੀ ਚੱਲ ਰਹੀ ਹੈ ਨਾ। ਜੇ ਉਹ ਆ ਜਾਂਦੇ ਨੇ, ਕਈ ਫੈ ਜਿਹੜੇ ਕੋਈ ਨਵੇਂ ਗੱਲਾਂ ਹੋਣਗੀਆਂ। ਇੱਕ ਤਾਂ ਮਾਸਟਰ ਤਾਰਾ ਸਿੰਘ ਮਲਹੋਤਰਾ ਸੀ, ਗੈਰ ਜੱਟ ਸੀ, ਜਿਹੜੀ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਕੋਈ ਗੈਰ ਜੱਟ ਪ੍ਰਧਾਨ ਬਣਿਆ ਤੇ ਇੱਕ ਅਕਾਲੀ ਦਲ ਦਾ ਪ੍ਰਧਾਨ ਬਣੂਗਾ ਤੇ ਇਹ ਇੱਕ ਵੱਡੀ ਗੱਲ ਹੋਏਗੀ ਕਿ ਜਿਹੜੀ ਗੁਰੂ ਨੇ ਕਿਹਾ ਸੀ ਉਸ ਪਾਸੇ ਨੂੰ ਇੱਕ ਕਦਮ ਵਧਾਂਗੇ ਆਪਾਂ। ਜਿਹੜੇ ਨਹੀਂ, ਜਿਹੜਾ ਜੱਟਵਾਦ ਹੋਇਆ ਨਾ ਉਹ ਉਹ 'ਤੇ ਥੋੜ੍ਹਾ ਜਿਹਾ ਇੱਕ ਜਿਹੜਾ ਹੈ ਮੈਨੂੰ ਲੱਗਦਾ ਵਿਰਾਮ ਚਿੰਨ੍ਹ ਲੱਗੂਗਾ ਵੀ ਨਹੀਂ ਬਈ ਇੱਥੇ ਸਾਰੇ ਜਿਹੜੇ ਸਿਰਫ ਤੇ ਸਿਰਫ ਲਿਆਕਤ ਨਾਲ ਹੀ ਬੰਦਾ ਅੱਗੇ ਆਉਂਦਾ ਹੈ, ਇਸ ਕਿਸਮ ਦੀ ਗੱਲ ਵੀ ਹੋਏਗੀ। ਨੰਬਰ ਦੋ, ਸਿਆਸੀ ਤੌਰ 'ਤੇ ਤਿੱਖੇ ਉਹਨੂੰ ਸਮਝ ਹੈ ਵੀ ਕਦੋਂ ਕਿਹਦੇ ਨਾਲ ਕਿਹੜੀ ਗੱਲ ਕਰਨੀ ਹੈ, ਕਿਹਦੇ ਨਾਲ ਕਦੋਂ ਸਮਝੌਤਾ ਕਰਨਾ ਹੈ। ਤੇ ਜਿਹੜੇ ਬੰਦਿਆਂ ਨਾਲ, ਜਿਹੜੀ ਪਾਰਟੀ ਨਾਲ ਸਮਝੌਤੇ ਦੀਆਂ ਗੱਲਾਂ ਚੱਲਦੀਆਂ ਨੇ, ਜਿਹੜੇ ਦੂਰ ਬੈਠ ਕੇ ਦੇਖ ਰਹੇ ਨੇ ਕਿ ਲੜ ਲਓ ਭਾਈ ਆਪਸ 'ਚ, ਜਿਹੜਾ ਪਹਿਲਵਾਨ ਜਿੱਤੂ ਅਸੀਂ ਤਾਂ ਉਹਦੇ ਨਾਲ ਆ, ਤੇ ਉਹ ਫਿਰ ਇਹ ਇਹਨਾਂ ਨਾਲ ਗੱਲ ਹੋ ਸਕਦੀ ਹੈ ਕਿਸੇ ਵੀ ਵਕਤ। ਕਿਉਂਕਿ ਇਹ ਪਹਿਲਾਂ ਵਿਰਸਾ ਸਿੰਘ ਵਲਟੋਹਾ ਵੇਲੇ ਜਦੋਂ ਲਾਏ ਸੀ ਨਾ ਇਲਜ਼ਾਮ, ਉਦੋਂ ਇਹਨਾਂ ਨੇ ਹਾਂ ਕਿ ਹਾਂ ਵੀ ਮੈਂ ਜਾਣਦਾ, ਮੇਰੀ ਗੱਲਬਾਤ ਹੁੰਦੀ ਹੈ, ਮੈਂ ਅਮਿਤ ਸ਼ਾਹ ਨੇ ਮੈਨੂੰ ਸਿਕਿਉਰਿਟੀ ਵੀ ਸਪੈਸ਼ਲ ਦਿੱਤੀ, ਮਤਲਬ ਕਿ ਦਰਵਾਜ਼ੇ ਖੁੱਲ੍ਹ ਸਕਦੇ ਨੇ, ਲਿੰਕ ਬਣ ਸਕਦਾ। ਇਹ ਵੀ ਗੱਲ ਹੈ ਕਿ ਸਰਬਪ੍ਰਵਾਨਿਤ ਵੀ ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ, ਜੇ ਸਰਬਸੰਮਤੀ ਨਾਲ ਚੁਣਿਆ ਜਾਂਦਾ ਤਾਂ ਮੰਨ ਲੈਣਗੇ ਲੋਕ। ਇਹਨਾਂ ਤੇ ਕੋਈ ਉਸ ਕਿਸਮ ਦਾ ਦਾਗ ਤਾਂ ਹਲੇ ਹੈ ਨਹੀਂ ਨਾ, ਜਿਹੜਾ ਦਾਗ ਮਾੜਾ ਮੋਟਾ ਲਾਇਆ ਸੀ ਉਹ ਵੀ ਕਰੈਕਟਰ ਅਸੈਸੀਨੇਸ਼ਨ ਲੋਕਾਂ ਨੇ ਧੋਤਾ ਨਹੀਂ, ਇਹੋ ਜਿਹਾ ਬੰਦਾ ਲੱਗਦਾ ਨਹੀਂ। ਚਲੋ ਬਹੁਤ ਸਾਲਾਂ ਬਾਅਦ ਇੱਕ ਧਾਰਮਿਕ ਸ਼ਖਸੀਅਤ, ਹੁਣ ਤੱਕ ਸੰਤ ਹੀ ਜਿਹੜੇ ਕਾਮਯਾਬ ਰਹੇ ਨੇ, ਚਾਹੇ ਸੰਤ ਫਤਿਹ ਸਿੰਘ ਹੈ, ਚਾਹੇ ਸੰਤ ਲੌਂਗੋਵਾਲ ਹੈ, ਇਹ ਵੀ ਆ ਕੇ ਕਰ ਸਕਦੇ ਨੇ। ਇਹ ਤਾਂ ਹੈਗੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ। ਹੁਣ ਜਿਨ੍ਹਾਂ ਬਾਰੇ ਇਹਨਾਂ ਨੇ ਕਿਹਾ ਬੀਬੀ ਸਤਵੰਤ ਕੌਰ, ਉਹਨਾਂ ਦੇ ਹੱਕ 'ਚ ਬਹੁਤ ਸਾਰੀਆਂ ਗੱਲਾਂ ਜਾਂਦੀਆਂ ਨੇ। ਬੀਬੀ ਸਤਵੰਤ ਕੌਰ ਜਿਹੜੀ ਹੈ ਉਹ ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਪਰਿਵਾਰ ਦੀ ਬਹੁਤ ਇੱਜ਼ਤ ਹੈ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਦੀ ਪੋਤੀ ਹੋਣਾ ਹੀ ਬਹੁਤ ਵੱਡੀ ਗੱਲ ਹੈ। ਤੇ ਫਿਰ ਭਾਈ ਅਮਰੀਕ ਸਿੰਘ ਸ਼ਹੀਦ, ਭਾਈ ਅਮਰੀਕ ਸਿੰਘ ਉਹਦੀ ਬੇਟੀ ਹੋਣਾ, ਫਿਰ ਉਹਨਾਂ ਦਾ ਆਪਦਾ ਕਿਰਦਾਰ, ਫਿਰ ਉਹਨਾਂ ਦੀ ਆਪਣੀ ਬੋਲਚਾਲ, ਫਿਰ ਉਹਨਾਂ ਦਾ ਆਪਣੀ ਹਿੰਮਤ, ਇੱਕ ਮੁਲਾਜ਼ਮ ਹੁੰਦੇ ਹੋਏ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪਣੇ ਕੰਮ 'ਚ ਲੱਗੇ ਰਹੇ, ਬੜਿਆਂ ਹੱਕ 'ਚ ਗੱਲਾਂ ਜਾਂਦੀਆਂ ਨੇ। ਇਹਨਾਂ ਦਿਨਾਂ 'ਚ ਭਾਸ਼ਣ ਕਲਾ 'ਚ ਨਿਖਾਰ ਆਉਣਾ, ਬਹੁਤ ਵਧੀਆ ਬੁਲਾਰੇ ਬਣਨਾ, ਹਰ ਵਰਗ 'ਚ ਇੱਜ਼ਤ ਹੋਣਾ, ਇਹ ਸਾਰੀਆਂ ਗੱਲਾਂ ਉਹਨਾਂ ਦੇ ਹੱਕ 'ਚ ਨੇ। ਔਰ ਇਹ ਵੀ ਇੱਕ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਜਿਵੇਂ ਉੱਧਰ ਗੈਰ ਜੱਟ ਕਾਫੀ ਸਾਲਾਂ ਬਾਅਦ ਹੋਏਗਾ ਜੇ ਹੋਇਆ ਤਾਂ, ਇੱਧਰ ਪ੍ਰਧਾਨ ਬਣਨਾ ਵੀ ਇੱਕ ਬੀਬੀ ਦਾ ਬਹੁਤ ਵੱਡੀ ਗੱਲ ਹੋਏਗੀ। ਤੇ ਇਹ ਵੀ ਜੇ ਆਉਂਦੇ ਨੇ, ਇਹਨਾਂ ਨਾਲ ਆਉਣ ਨਾਲ ਫਿਰ ਇੱਕ ਹੋਰ ਵੀ ਗੱਲ ਹੈ, ਕਈ ਜਿਹੜੇ ਗਰਮ ਦਲੀਏ ਨੇ ਜਾਂ ਜਿਹੜੇ ਉਹ ਦਲ ਨੇ ਜਿਨ੍ਹਾਂ ਦਾ ਅਦਰਵਾਈਜ਼ ਅਕਾਲੀਆਂ ਨਾਲ ਉਸ ਤਰ੍ਹਾਂ ਦੀ ਸਾਂਝ ਨਹੀਂ ਬਣਨੀ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦਾ ਹੋਵੇ ਅਕਾਲੀ ਦਲ ਵਾਰਸ ਪੰਜਾਬ ਦੇ, ਚਾਹੇ ਈਵਨ ਅੰਮ੍ਰਿਤਸਰ ਅਕਾਲੀ ਦਲ, ਇਹ ਸਾਰਿਆਂ ਦਾ ਸੌਫਟ ਕਾਰਨਰ ਹੋ ਜਾਣਾ ਹੈ ਬੀਬੀ ਸਤਵੰਤ ਕੌਰ ਕਰਕੇ। ਉਹਨਾਂ ਦਾ ਉਸ ਤਰ੍ਹਾਂ ਦਾ ਵਿਰੋਧ ਨਹੀਂ ਹੋਏਗਾ ਜਿਵੇਂ ਬਾਕੀਆਂ ਦਾ ਹੋ ਸਕਦਾ ਹੈ। ਇਹ ਗੱਲ। ਫਿਰ ਸਭ ਤੋਂ ਵੱਡੀ ਗੱਲ ਕਿ ਬਿਲਕੁਲ ਸਾਫ਼ ਸੁਥਰਾ, ਕਿਸੇ ਕਿਸਮ ਦਾ ਕੋਈ ਧੱਬਾ ਨਹੀਂ, ਕਿਸੇ ਵੀ ਕਿਸਮ ਦਾ। ਤੋ ਇਸ ਕਰਕੇ ਬੀਬੀ ਸਤਵੰਤ ਕੌਰ ਦਾ ਇੱਕੋ ਇੱਕ ਜੇ ਕੋਈ ਗੱਲ ਜਾਣੀ ਹੈ ਕਿ ਜੇ ਬੀਬੀ ਪ੍ਰਧਾਨ ਬਣਦੀ ਹੈ ਤਾਂ ਫਿਰ ਉੱਧਰ ਜਿਹੜੇ ਦੂਜੇ ਨੇ ਨਾ, ਜਿਹੜੇ ਬੈਠੇ ਨੇ ਨਿਗਾਹ ਲਾ ਕੇ ਕਿ ਜੀ ਇਹਨਾਂ ਚੋਂ ਕਿਹੜਾ ਭਲਵਾਨ ਜਿੱਤਦਾ ਉਹਦੇ ਨਾਲ ਅਸੀਂ ਸਮਝੌਤਾ ਕਰਨਾ, ਫਿਰ ਉਹ ਇੱਧਰ ਸਮਝੌਤੇ ਵੱਲ ਨੂੰ ਘੱਟ ਆਉਣਗੇ। ਮਤਲਬ ਕਿ ਫਿਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਸ ਤਰ੍ਹਾਂ ਦੇ ਦਰਵਾਜ਼ੇ ਨਹੀਂ ਖੁੱਲ੍ਹਣਗੇ, ਜਿਸ ਫਿਰ ਉਹ ਸੁਖਬੀਰ ਬਾਦਲ ਨੂੰ ਇਹ ਫਾਇਦਾ ਹੋ ਸਕਦਾ ਕਿ ਸਮਝੌਤਾ ਉਧਰ ਜ਼ਰੂਰ ਫਿਰ ਕਰ ਲਊਗਾ ਸੁਖਬੀਰ ਬਾਦਲ ਜਾਂ ਕਰ ਸਕਦਾ ਇਸ ਤਰ੍ਹਾਂ ਦੀ। ਯਾਨੀ ਕਾਫੀ ਬੀਬੀ ਦੇ ਹੱਕ 'ਚ ਜਿਹੜੇ ਪੱਖ ਜਾਂਦੇ ਨੇ, ਲੇਕਿਨ ਇੱਕ ਅੱਧੀ ਗੱਲ ਜਿਹੜੀ ਹੈ ਇਹ ਐਂਗਲ ਵੀ ਆਪਾਂ ਨੂੰ ਦੇਖ ਲੈਣਾ ਚਾਹੀਦਾ। ਤੇ ਅਦਰਵਾਈਜ਼ ਜੇ ਬੀਬੀ ਆਉਂਦੀ ਹੈ ਤਾਂ ਸਾਰੇ ਧੜੇ ਉਹਦੇ ਆਲੇ ਦੁਆਲੇ ਇਕੱਠੇ ਹੋ ਸਕਦੇ ਨੇ ਔਰ ਲੰਬੇ ਸਮੇਂ ਲਈ ਸੇਵਾ ਨਿਭਾ ਸਕਦੀ ਹੈ ਹਲੇ ਉਮਰ ਦੇ ਹਿਸਾਬ ਨਾਲ। ਫਿਰ ਆ ਜਾਓ ਸਰਜੀਤ ਸਿੰਘ ਰੱਖੜਾ। ਸਰਜੀਤ ਸਿੰਘ ਰੱਖੜਾ ਦੇ ਜਿਹੜੇ ਦੇਖੋ ਲੌਬਿੰਗ ਸਰਜੀਤ ਸਿੰਘ ਰੱਖੜਾ ਨੇ ਤਕੜੀ ਕੀਤੀ ਹੈ। ਬਾਗੀਆਂ ਵਿੱਚੋਂ ਜੇ ਕੋਈ ਕਹਿੰਦੇ ਆ ਕਿ ਇਹ ਬਾਕੀਆਂ ਦੇ ਦਾਗ ਹੈਗੇ ਨੇ, ਸਰਜੀਤ ਸਿੰਘ ਰੱਖੜਾ ਤੇ ਪੈਸੇ ਦਾ ਦਾਗ ਨਹੀਂ, ਬਲਕਿ ਉਲਟ ਹੈ। ਸੁਖਬੀਰ ਸਿੰਘ ਬਾਦਲ ਤੇ ਤਾਂ ਇਹ ਦਾਗ ਲੱਗਦਾ ਨਾ ਇਲਜ਼ਾਮ ਕਿ ਉਹ ਪੈਸੇ ਕਮਾਉਂਦੇ ਰਹੇ, ਖਰਚਦਾ ਨਹੀਂ। ਖਰਚਦਾ ਸਿਰਫ ਇਲੈਕਸ਼ਨ ਜਿੱਤਣ ਵੇਲੇ ਹੈ। ਹਰਸਿਮਰਤ ਕੌਰ ਬਾਦਲ ਦੀ ਇਲੈਕਸ਼ਨ ਜਿੱਤਣੀ ਆਪਦੀ ਜਿੱਤਣੀ ਹੈ, ਉਦੋਂ ਪੈਸਾ ਖਰਚਣਾ। ਇਹ ਜਿਹੜੇ ਸੋਸ਼ਲ ਕਾਜ਼ ਲਈ ਪੈਸਾ ਖਰਚਦੇ ਨੇ, ਇਹ ਗੱਲ ਤਾਂ ਬਿਲਕੁਲ ਪੱਕੀ ਹੈ। ਚਾਹੇ ਉਹ ਇਹ ਤਿੰਨੇ ਭਰਾ ਸਮਝੋ, ਵੱਡਾ ਭਰਾ ਜਿਹੜਾ ਦਰਸ਼ਨ ਸਿੰਘ ਧਾਲੀਵਾਲ ਤੇ ਦੇਖ ਲਓ ਸਾਹਮਣੇ ਉੱਥੇ ਲੰਗਰ ਲਾਇਆ ਸੀ ਜਿਹੜਾ ਜਦੋਂ ਕਿਸਾਨ ਅੰਦੋਲਨ ਹੋਇਆ ਕਿ ਤਾਂ ਉਦੋਂ ਇਹ ਤਾਂ ਬਹੁਤ ਬਹੁਤ ਸਾਰੇ ਪੈਸੇ 'ਚ ਪੰਜਾਬੀ ਸਾਹਿਤ ਦੇ ਮਾਮਲੇ 'ਚ ਕਈ ਕਈ ਵਾਰ ਕਈ ਪੱਖਾਂ ਤੋਂ ਉਹਨਾਂ ਦੇ ਇਹ ਗੱਲ ਜਾਂਦੀ ਹੈ ਕਿ ਜੇ ਕੋਈ ਪੈਸੇ ਦਾ ਜਿਹੜਾ ਕਹਿੰਦੇ ਨੇ ਜੀ ਪੈਸੇ ਵਾਲਾ ਬੰਦਾ ਬਣਨਾ ਚਾਹੀਦਾ, ਤਾਂ ਇਹ ਉਹਨਾਂ ਦੇ ਹੱਕ 'ਚ ਗੱਲ ਜਾਂਦੀ ਹੈ ਕਿ ਪੈਸੇ ਦੀ ਉੱਧਰ ਕੋਈ ਕਮੀ ਨਹੀਂ ਹੈ। ਦੂਜਾ ਆਪਦੇ ਤੇ ਕੋਈ ਦਾਗ ਨਹੀਂ, ਬਾ ਇੰਨੇ ਕੁ ਦਾਗ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨਾਲ ਰਿਹਾ, ਹੋਰ ਤਾਂ ਕੋਈ ਇਸ ਤਰ੍ਹਾਂ ਦਾ ਦਾਗ ਨਹੀਂ ਹੈ ਕਿ। ਤੀਜੀ ਗੱਲ ਜਿਹੜੀ ਜਿਹੜੇ ਸਰਜੀਤ ਸਿੰਘ ਰੱਖੜਾ ਦੇ ਹੱਕ ਜਾਂ ਵਿਰੋਧ 'ਚ ਸਮਝ ਲਓ ਜੋ ਵੀ ਹੈ, ਇਹ ਜਿਹੜੇ ਇਹਨਾਂ ਦੇ ਇਸ ਪਰਿਵਾਰ ਦਾ ਜਾਂ ਇਹਨਾਂ ਦੇ ਵੱਡੇ ਭਰਾ ਦਾ ਜਿਹਦਾ ਮੈਂ ਜ਼ਿਕਰ ਕੀਤਾ ਦਰਸ਼ਨ ਸਿੰਘ ਧਾਲੀਵਾਲ ਦਾ, ਉਹਨਾਂ ਦੇ ਅਮਿਤ ਸ਼ਾਹ ਦੇ ਨਾਲ ਸਿੱਧੀ ਰਸਾਈ ਹੈ, ਮੋਦੀ ਨਾਲ ਗੱਲਬਾਤ ਹੈ। ਤਾਂ ਉਹ ਉਹ ਪੋਜ਼ੀਟਿਵ ਨੈਗੇਟਿਵ ਦੋਨੇ ਪਏ। ਜੇ ਤਾਂ ਨੈਗੇਟਿਵ ਦੇਖਣਾ ਫਿਰ ਤਾਂ ਗੱਲ ਇਹੀ ਹੈ ਵੀ ਭਾਰਤੀ ਜਨਤਾ ਪਾਰਟੀ ਦੀ ਖੇਡ ਹੋ ਜੂਗੀ। ਲੇਕਿਨ ਦੂਜੇ ਪਾਸੇ ਇਹ ਵੀ ਹੈ ਜੇ ਸਰਜੀਤ ਸਿੰਘ ਰੱਖੜਾ ਪ੍ਰਧਾਨ ਬਣਦਾ ਤੇ ਫਿਰ ਇਹ ਗੱਲ ਤੈਅ ਹੈ ਕਿ ਚੋਣ ਨਿਸ਼ਾਨ ਵੀ ਇਹਨਾਂ ਨੂੰ ਮਿਲ ਸਕਦਾ ਤੱਕੜੀ, ਫਿਰ ਕਾਨੂੰਨੀ ਅੜਚਨਾਂ ਵੀ ਨਹੀਂ ਕੋਈ ਜ਼ਿਆਦਾ ਪੈਣੀਆਂ। ਫਿਰ ਇਹਦੇ 'ਚ ਇਹ ਵੀ ਹੋ ਸਕਦਾ ਕਿ ਦੋਨੇ ਅਕਾਲੀ ਦਲਾਂ 'ਚੋਂ ਇਸ ਅਕਾਲੀ ਦਲ ਨਾਲ ਜਿਹੜੀ ਹੈ ਸਾਂਝ ਪਾ ਕੇ ਭਾਜਪਾ ਸਤਾਈ ਵਾਲੇ ਇਲੈਕਸ਼ਨ 'ਚ ਅੱਗੇ ਵਧੇ, ਯਾਨੀ ਇਹ ਉਸ ਪਾਸੇ ਹੈ। ਹੁਣ ਤੁਸੀਂ ਹੋਰ ਵੀ ਫਾਰਮੂਲੇ ਨੇ ਆਪ ਹੀ ਦੱਸੇ ਨੇ ਸਰਜੀਤ ਸਿੰਘ ਰੱਖੜਾ ਨੇ ਕੀ ਕਿ ਠੀਕ ਹੈ ਗਿਆਨੀ ਹਰਪ੍ਰੀਤ ਸਿੰਘ ਕਹਿ ਗਏ ਨੇ ਆਪ ਨਹੀਂ ਆਪਣੇ ਨੂੰ ਰੱਖਿਆ। ਕਹਿੰਦੇ ਉਹ ਕਹਿ ਗਏ ਨੇ, ਪਰ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਆਉਣਾ ਚਾਹੀਦਾ। ਫਿਰ ਕਹਿੰਦੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਫਾਰਮੂਲਾ ਇਹ ਵੀ ਹੋ ਸਕਦਾ ਕਿ ਇੱਕ ਬੰਦਾ ਸਿਆਸੀ ਤੌਰ ਤੇ ਆ ਜਾਏ, ਦੂਜਾ ਧਾਰਮਿਕ ਤੌਰ ਤੇ ਆ ਜਾਏ। ਬਿਲਕੁਲ ਆ ਸਕਦਾ, ਇਹ 'ਚ ਕਿਹੜੀ ਗੱਲ ਹੈ, ਇਹ ਹੋ ਸਕਦੀ ਹੈ। ਇਹ ਇਸ ਫਾਰਮੂਲੇ ਤੇ ਕੰਮ ਹੋ ਰਿਹਾ ਕਿ ਠੀਕ ਹੈ ਬੀਬੀ ਜੀ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਦੇਖੋ, ਇਹ ਦੇਖਦੇ ਨੇ ਜਿਹੜਾ ਹੈ ਸਿਆਸੀ ਵਿੰਗ, ਬਾਕੀਆਂ ਨੂੰ ਹੋਰ ਬੜੇ ਅਹੁਦੇ ਨੇ ਜਿਹੜੇ ਹਰ ਇੱਕ ਨੂੰ ਐਡਜਸਟ ਕੀਤਾ ਜਾ ਸਕਦਾ। ਤੇ ਵੈਸੇ ਜਿਹੜੀ ਉਹਨਾਂ ਨੇ ਇੱਕ ਕਿਸਮ ਦਾ ਪ੍ਰਧਾਨ ਤਾਂ ਬੀਬੀ ਨੂੰ ਹੀ ਮੰਨ ਲਿਆ। ਮਤਲਬ ਜਦੋਂ ਅੱਜ ਇਹਨਾਂ ਨੇ ਜਵਾਬ ਦਿੱਤਾ ਚਿੱਠੀ ਦਾ ਕਿ ਤੁਹਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ ਜਾ ਸਕਦਾ, ਤਾਂ ਬੀਬੀ ਸਤਵੰਤ ਕੌਰ ਨੂੰ ਚਿੱਠੀ 'ਚ ਜਵਾਬ ਦਿੱਤੀ ਹੈ, ਚਿੱਠੀ ਦਿੱਤੀ ਹੈ, ਜਿਹੜਾ ਇਨਕਾਰ ਕੀਤਾ ਜਿਹਦੇ 'ਚ। ਤੋ ਇਹ ਜਿਹੜਾ ਹੈ ਉਹ ਇਸ ਹਾਲਾਤ ਦੇ ਵਿੱਚ ਇਹ ਫਾਰਮੂਲਾ ਇਹ ਵੀ ਬਣ ਫਾਰਮੂਲਾ ਤਾਂ ਇਹ ਵੀ ਬਣ ਸਕਦਾ ਕਿ ਡੈਲੀਗੇਟ ਸੋਚ ਲੈਣ, ਪਾ ਲੈਣ ਵੋਟਾਂ, ਜਿਹਨੂੰ ਜਿਹੜਾ ਸਭ ਤੋਂ ਵੱਧ ਵੋਟਾਂ ਲੈ ਜਾਏ ਉਹਨੂੰ ਪ੍ਰਧਾਨ ਬਣਾ ਦਿਓ, ਜਿਹੜਾ ਉਦੋਂ ਘੱਟ ਲੈ ਜਾਏ ਉਹਨੂੰ ਦੂਜੀ ਜ਼ਿੰਮੇਵਾਰੀ, ਫਿਰ ਤੀਜੀ, ਇਸ ਤਰੀਕੇ ਨਾਲ ਵੀ ਹੋ ਸਕਦਾ। ਕਾਫੀ ਕੁਝ ਚੱਲ ਰਿਹਾ, ਲੇਕਿਨ ਇੱਕ ਗੱਲ ਬੜੀ ਪੱਕੀ ਹੋ ਗਈ ਹੁਣ ਕਿ ਜੋ ਮਰਜ਼ੀ ਅੜਚਨਾਂ ਲਾਈਆਂ, ਜੋ ਗਿਆਨੀ ਗੜਗੱਜ ਨੇ ਜਿਸ ਤਰੀਕੇ ਨਾਲ ਉਹ ਐਤਕੀਂ ਜਿਹੜੀ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸਰਪ੍ਰਸਤੀ ਵਾਲੀ, ਅਕਾਲ ਤਖਤ ਸਾਹਿਬ ਵਾਲੀ ਗੱਲ ਕੀਤੀ, ਇਸ ਦੇ ਬਾਵ ਸਾਰੀਆਂ ਗੱਲਾਂ ਦੇ ਬਾਵਜੂਦ, ਸਾਰੀਆਂ ਅੜਚਨਾਂ ਦੇ ਬਾਵਜੂਦ ਇਹ ਗੱਲ ਹੁਣ ਤੈਅ ਲੱਗਦੀ ਹੈ ਕਿ ਜੀ ਸ਼੍ਰੋਮਣੀ ਅਕਾਲੀ ਦਲ ਬਣੇਗਾ ਬਣੇਗਾ ਗਿਆਰਾਂ ਅਗਸਤ ਨੂੰ। ਉਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਰੱਖ ਲਓ, ਜਾਂ ਜਿਹੜਾ ਵੀ ਤੁਹਾਡਾ ਦਿਲ ਕਰਦਾ ਉਹ ਰੱਖਿਆ ਜਾ ਸਕਦਾ। ਤੁਹਾਡਾ ਕੀ ਖਿਆਲ ਹੈ ਪਿਆਰੇ ਦਰਸ਼ਕੋ, ਤੁਸੀਂ ਕਮੈਂਟ ਕਰਕੇ ਦੱਸਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।